ਬੜੀ ਗਰਮੀ ਆ ਅੱਜ। ਕੀ ਕਰਦੇ ਪਏ?
ਕਿਤਾਬ ਪੜ੍ਹ ਰਿਹਾ।
ਆਹ ਕਿਹੜੀ ਕਿਤਾਬ ਪੜ੍ਹਨ ਦੇ?
ਉਹ
ਦਿਖਾਓ ਕੀ ਪੜ੍ਹਨ ਦੇ? ਚਿੰਤਾ ਭਰਪੂਰ ਤਣਾਅ ਤੋਂ ਕਿਵੇਂ ਬਚੀਏ।
ਬਸ ਇਹਦਾ ਹੀ ਪਤਾ ਲੱਭਣ ਡਿਆ।
ਤੁਹਾਨੂੰ ਕਿਹੜਾ ਤਣਾਅ ਚੜਿਆ?
ਬੜੇ ਜ਼ਿੰਦਗੀ ਦੇ ਝਮੇਲੇ ਦਸ ਸਾਲ ਤੋਂ ਪਏ।
ਹੂੰ ਅੱਛਾ, ਅੱਜ ਤੁਹਾਨੂੰ ਕੁਛ ਅਲੱਗ ਜਿਹਾ ਨਹੀਂ ਫੀਲ ਹੋ ਰਿਹਾ?
ਹਾਂ, ਅੱਜ ਗਰਮੀ ਘੱਟ ਆ।
ਅੱਜ ਗਰਮੀ ਵੱਧ ਆ ਸਗੋਂ। ਨਹੀਂ, ਹੋਰ ਕੁਛ?
ਹੋਰ ਬਾਕੀ ਇਹ ਹੈ ਕਿ ਅੱਜ ਵੀਰਵਾਰ ਵੀ ਆ, ਤਾਂ ਵੀ ਮੈਨੂੰ ਗੁੱਡ ਫੀਲ ਹੋ ਰਿਹਾ।
ਹਾਏ ਰੱਬਾ। ਨਹੀਂ, ਵੀਰਵਾਰ ਤਾਂ ਹੈਗਾ, ਕੁਛ ਹੋਰ, ਕੁਛ ਤੁਹਾਨੂੰ ਅ- ਅਲੱਗ ਜਿਹੀ ਫੀਲਿੰਗ ਨਹੀਂ ਆਉਂਦੀ? ਕੁਛ ਕੁਛ ਬੰਦਾ, ਯਾਰ ਮੈਂ ਕੀ ਦੱਸਾਂ ਹੁਣ, ਕੁਛ ਡਿਫਰੈਂਟ ਜੀ, ਅਲੱਗ ਜੀ ਫੀਲਿੰਗ, ਕੁਛ ਬੰਦੇ ਨੂੰ ਲੱਗਦਾ ਨਾ ਐਕਸਾਈਟਮੈਂਟ ਜੀ, ਤੁਹਾਨੂੰ ਨਹੀਂ ਆਉਂਦੀ ਕੁਛ?
ਮੈਨੂੰ ਆਪਣਾ ਕਿ ਇਹੀ ਹੈ ਕਿ ਆਪਣਾ ਅੱਜ ਯਾਨੀ ਕਿ ਆਮ ਵਰਗਾ ਮਾਹੌਲ ਆ, ਫਿਰ ਵੀ ਮੈਨੂੰ ਵਧੀਆ ਲੱਗ ਰਿਹਾ ਹੈਗਾ।
ਕੀ ਵਧੀਆ ਲੱਗ ਰਿਹਾ?
ਯਾਰ ਵਧੀਆ ਤਾਂ ਮਤਲਬ ਵਧੀਆ ਮੇਰੇ ਮੈਨੂੰ ਠੀਕ ਠਾਕ ਲੱਗ ਰਿਹਾ ਜੋ ਵੀ ਹੈਗਾ।
ਤੁਹਾਨੂੰ ਅੱਜ ਕੁਛ ਨਹੀਂ ਯਾਦ ਵੀ ਅੱਜ ਕੀ ਹੈ?
ਯਾਰ ਮੈਨੂੰ ਸਾਰਾ ਪਤਾ ਕਿ ਅੱਜ ਵੀਰਵਾਰ ਆ, ਅਠਾਰਾਂ ਜੁਲਾਈ ਆ, ਦੋ ਹਜ਼ਾਰ ਚੌਵੀ ਆ।
ਹਾਂ, ਅਠਾਰਾਂ ਜੁਲਾਈ, ਅੱਜ ਅਠਾਰਾਂ ਜੁਲਾਈ ਹੈ, ਪਤਾ ਤੁਹਾਨੂੰ?
ਇਹ ਅਕਾਲ ਪੁਰਖ ਦੇ ਦਿਨ ਆ, ਹਰ ਸਾਲ ਅਠਾਰਾਂ ਜੁਲਾਈ ਆਉਣੀ ਆ।
ਹਾਏ ਓਏ।
ਦਿਨ ਦਾ ਅੱਗਾ ਪਿੱਛਾ ਹੋ ਸਕਦਾ।
ਅਠਾਰਾਂ ਜੁਲਾਈ ਨੂੰ ਯਾਦ ਕਰੋ, ਯਾਦ ਕਰੋ ਕੀ ਹੋਇਆ ਸੀ ਅਠਾਰਾਂ ਜੁਲਾਈ ਨੂੰ।
ਹੁਣ ਦਸ ਸਾਲ ਹੋ ਗਏ ਵਿਆਹ ਹੋਏ ਨੂੰ, ਹੁਣ ਮੇਰੀ ਯਾਦਦਾਸ਼ਤ ਬਹੁਤ ਕਮਜ਼ੋਰ ਕਰ ਦਿੱਤੀ ਤੂੰ, ਹੁਣ ਨਹੀਂ ਮੈਨੂੰ ਪਤਾ ਲੱਗਦਾ।
ਮੈਂ ਕੀ ਕੀਤਾ?
ਤੇ ਤੂੰ ਹੀ ਕੀਤਾ ਜੋ ਕੀਤਾ।
ਚਲੋ ਅੱਛਾ ਛੱਡੋ, ਤੁਸੀਂ ਲੜੋ ਨਾ। ਮੇਰੇ ਗੱਲ, ਅਠਾਰਾਂ ਜੁਲਾਈ ਨੂੰ ਕੀ ਹੋਇਆ ਸੀ, ਯਾਦ ਕਰੋ ਨਾ।
ਅਠਾਰਾਂ ਜੁਲਾਈ ਨੂੰ ਨਾ ਤਾਂ ਕੋਈ ਵਰਲਡ ਵਾਰ ਹੋਈ ਆ, ਨਾ ਕੋਈ ਅਟੈਕ ਹੋਇਆ, ਨਾ ਕੋਈ ਲੜਾਈ।
ਹੂੰ।
ਬਸ ਅਠਾਰਾਂ ਜੁਲਾਈ ਆਮ ਸਾਲਾਂ ਕੋ ਸਾਲ ਆ।
ਹਾਏ ਓ ਰੱਬਾ, ਕੀ ਕਰਾਂ ਮੈਂ? ਤੁਹਾਨੂੰ ਕੁਛ ਨਹੀਂ ਯਾਦ ਰਹਿੰਦਾ। ਤੁਹਾਨੂੰ ਇਹ ਦੇਖ- ਦੇ- ਮੈਂ ਤਿਆਰ ਸ਼ਿਆਰ ਹੋਈ ਹਾਂ, ਤੁਹਾਨੂੰ ਪਤਾ ਨਹੀਂ ਲੱਗ ਰਿਹਾ? ਦੇਖੋ ਮੈਂ ਕਿ ਤਿਆਰ ਹੋਈ ਹਾਂ, ਨਵਾਂ ਸੂਟ ਪਾਇਆ, ਕੁਛ ਅਲੱਗ, ਕੁਛ ਕਿਉਂ ਤਿਆਰ ਹੋਈ ਹਾਂ, ਤੁਹਾਨੂੰ ਕੁਛ ਨਹੀਂ ਪਤਾ ਲੱਗ ਰਿਹਾ ਪਿਆ?
ਉਹ ਬੀਬਾ ਜੀ, ਜਦੋਂ ਤੂੰ ਤਿਆਰ ਹੋਈ ਸੀ ਨਾ, ਜਦੋਂ ਮੈਂ ਤੈਨੂੰ ਪਹਿਲੀ ਵਾਰੀ ਵੇਖਿਆ ਸੀ, ਉਦੋਂ ਮੈਂ ਇਸ ਸੂਟ 'ਚ ਫਸ ਗਿਆ।
ਹੂੰ।
ਹੁਣ ਜਦੋਂ ਤੂੰ ਤਿਆਰ ਹੀ ਹੋਈ, ਮੇਰਾ ਜੀਅ ਨਹੀਂ ਕਰਦਾ ਤੇਰੇ ਵਾਲੇ ਪਾਸੇ ਧਿਆਨ ਰੱਖਣ ਨੂੰ ਕਿ ਮੈਂ ਕਦੇ ਹੋਰ ਕਿਤੇ ਹੋਰ ਪੰਗਾ ਨਾ ਪਾ ਲਵਾਂ।
ਚਲੋ ਛੱਡੋ, ਮੈਂ ਅੱਜ ਲੜਨ ਦੇ ਮੂਡ 'ਚ ਨਹੀਂ ਹੈਗੀ, ਅੱਜ ਮੈਂ ਬੜੀ ਖੁਸ਼ ਹਾਂ।
ਹਾਂ, ਚਲੋ ਸ਼ੁਕਰ ਹੈ ਪਰਮਾਤਮਾ ਦਾ। ਆਹ ਕਿਤਾਬ ਤੇ ਇਸ ਤਰ੍ਹਾਂ ਕੁਝ ਹੈਗਾ।
ਅੱਛਾ ਮੈਂ ਦੱਸਾਂ, ਅੱਜ ਅਠਾਰਾਂ ਜੁਲਾਈ ਹੈ, ਦਿਨ ਵੀਰਵਾਰ,
ਹਾਂ, ਅਠਾਰਾਂ। ਹਾਂ,
ਅੱਜ ਮੇਰਾ ਬਰਥਡੇ ਆ।
ਓ ਹੈਪੀ ਡੀਅਰ ਬਰਥਡੇ।
ਕੀ ਹੈ, ਲਿਆਂਦਾ ਤਾਂ ਕੁਝ ਵੀ ਨਹੀਂ ਹੈ,
ਤਾਂ ਹੁਣ ਮੈਂ ਜਾਊਂਗਾ ਤਾਂ ਲੈ ਕੇ ਆਊਂਗਾ ਨਾ।
ਤੁਹਾਨੂੰ ਤਾਂ ਯਾਦ ਹੀ ਨਹੀਂ ਰਹਿੰਦਾ। ਇੱਕ ਗੁਲਾਬ ਦਾ ਫੁੱਲ ਵੀ ਨਹੀਂ ਲਿਆ ਸਕਦੇ ਸੀ।
ਉਹ ਬੀਬਾ ਜੀ, ਆਹ ਅਠਾਰਾਂ ਜੁਲਾਈ ਹੈ ਨਾ, ਅੱਜ ਦੇ ਦਿਨ ਤੋਂ ਜੰਮੀ ਸਾਂ ਮੇਰੇ ਕਰਮਾਂ ਨੂੰ।
ਹੂੰ ਹਾਂ
ਚਲੋ ਤੇਰਾ ਜਨਮ ਦਿਨ ਮਨਾਉਂਦੇ ਹਾਂ। ਤੇ ਲਓ ਵੀ ਦਰਸ਼ਕੋ, ਅੱਜ ਸਾਡੀ ਨੂਰ ਦਾ ਹੈਗਾ ਆ ਜਨਮ ਦਿਨ ਅਠਾਰਾਂ ਜੁਲਾਈ, ਤੇ ਸਾਰੇ ਜਾਣੇ ਦਿਓ ਮੈਡਮ ਨੂੰ ਵਧਾਈਆਂ ਤੇ ਕਰ ਦਿਓ ਬੀਬਾ ਨੂੰ ਖੁਸ਼। ਤੇ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਿਹਾ। ਖੁਸ਼?
ਹਾਂਜੀ ਹਾਂਜੀ ਜੀ ਦਰਸ਼ਕੋ, ਅੱਜ ਹੈਗਾ ਮੇਰਾ ਬਰਥਡੇ, ਅੱਜ ਹੈ ਅਠਾਰਾਂ ਜੁਲਾਈ ਤੇ ਕੀ ਕਰਨਾ ਚਾਹੀਦਾ ਤੁਸੀਂ ਸਾਨੂੰ ਕਮੈਂਟਾਂ ਵਿੱਚ ਦੱਸੋ।
Happy birthday.
Thank you.